ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ, ਅੱਜ ਜਿਹੜੇ ਪ੍ਰੈਕਟੀਕਲ ਹੋਏ ਸੀ ਉਹਨਾਂ ਵਿੱਚ ਕਿਸ ਤਰ੍ਹਾਂ ਦੇ ਪ੍ਰਸ਼ਨ ਪੁੱਛੇ ਗਏ, ਠੀਕ ਹੈ। ਉਸ ਦੇ ਬਾਰੇ ਦੋ ਤਿੰਨ ਡਾਈਟ ਦੇ ਵਿੱਚ ਮੈਨੂੰ ਜਾਣਕਾਰੀ ਜਿਹੜੀ ਮਿਲੀ ਹੈ, ਠੀਕ ਹੈ, ਕਿਉਂਕਿ ਸਾਨੂੰ ਵੀ ਜਾਣਕਾਰੀ ਪਹਿਲਾਂ ਇਕੱਠੀ ਕਰਨੀ ਪੈਂਦੀ, ਉਸ ਤੋਂ ਬਾਅਦ ਵੀਡੀਓ ਬਣਾਈਦੀ ਹੈ, ਠੀਕ ਹੈ। ਸੋ ਜੇ ਉਹ ਕੁਐਸਚਨ ਤੁਹਾਨੂੰ ਪੁੱਛੇ ਗਏ, ਕੀ ਕੀ ਲੈ ਕੇ ਗਿਆ ਸਟੂਡੈਂਟ, ਉਸ ਦੇ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਉਸ ਤੋਂ ਪਹਿਲਾਂ ਦੱਸ ਦਈਏ, ਸਾਡੇ ਐਪ ਦੇ ਉੱਪਰ ਜਿਹੜੇ ਇੰਪੋਰਟੈਂਟ ਕੁਐਸਚਨ ਹੈ, ਠੀਕ ਹੈ, ਉਹ ਮਿਲ ਰਿਹਾ ਸਿਰਫ ਚਾਰ ਸੌ ਰੁਪਏ ਦੇ ਵਿੱਚ ਫਸਟ ਈਅਰ, ਸੈਕਿੰਡ ਈਅਰ ਦੇ। ਜੇਕਰ ਕਿਸੇ ਨੇ ਜੁਆਇਨ ਕਰਨਾ, ਤੁਸੀਂ ਅੱਜ ਅੱਜ ਦੇ ਵਿੱਚ ਜੁਆਇਨ ਕਰ ਸਕਦੇ ਹੋ, ਕਿਉਂਕਿ ਇਸ ਤੋਂ ਬਾਅਦ ਪ੍ਰਾਈਸ ਇਨਕਰੀਜ਼ ਹੋਏਗਾ, ਠੀਕ ਹੈ, ਕਿਉਂਕਿ ਜਿੰਨਾ ਕੁਝ ਤੁਹਾਨੂੰ ਦੱਸੀਦਾ ਲਗਭਗ ਸਾਰਾ ਕੁਝ ਉਹੀ ਪ੍ਰੈਕਟੀਕਲ ਦੇ ਵਿੱਚ ਜਾਂ ਪੇਪਰਾਂ ਦੇ ਵਿੱਚ ਆਉਂਦਾ, ਠੀਕ ਹੈ। ਸੋ ਮੇਰੇ ਹਿਸਾਬ ਨਾਲ ਚਾਰ ਸੌ ਰੁਪਈਆ ਕੋਈ ਜ਼ਿਆਦਾ ਨਹੀਂ ਹੈ, ਜੇਕਰ ਆਪਾਂ ਨੂੰ ਸਭ ਕੁਝ ਬਣਿਆ ਬਣਾਇਆ ਮਿਲ ਰਿਹਾ ਵਿਦ ਆਨਸਰ, ਠੀਕ ਹੈ, ਵਿਦ ਆਨਸਰ ਮਿਲ ਰਿਹਾ ਤੁਹਾਨੂੰ ਸਾਰਾ ਕੁਝ, ਤਾਂ ਚਾਰ ਸੌ ਰੁਪਇਆ ਕੋਈ ਜ਼ਿਆਦਾ ਨਹੀਂ ਹੈ। ਓਕੇ, ਸਭ ਤੋਂ ਵੱਡੀ ਗੱਲ ਕੀ ਹੈ? ਗਾਈਡੈਂਸ। ਗਾਈਡੈਂਸ ਮਿਲਦੀ ਰਹਿੰਦੀ ਨਾਲ ਦੀ ਨਾਲ, ਪੇਪਰ ਕਿਵੇਂ ਕਰਨਾ ਹੈ। ਓਕੇ, ਸੋ ਜੇਕਰ ਕੋਈ ਇੰਟਰਸਟਡ ਹੈ, ਤੁਸੀਂ ਸਾਡੇ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ। ਸੋ ਸ਼ੁਰੂ ਕਰਦੇ ਹਾਂ ਆਪਾਂ ਵੀਡੀਓ। ਸੋ ਅੱਜ ਮੇਰੇ ਕੋਲ ਦੋ ਤਿੰਨ ਡਾਈਟਾਂ ਦੇ ਸਟੂਡੈਂਟ ਦੇ ਫੋਨ ਆਏ ਸੀਗੇ, ਠੀਕ ਹੈ, ਜਿਨ੍ਹਾਂ ਨੇ ਮੈਨੂੰ ਦੱਸਿਆ ਕਿਹੜੇ ਕਿਹੜੇ ਕੁਐਸਚਨ ਪੁੱਛੇ ਗਏ ਸੀ ਅੱਜ। ਵੈਸੇ ਮੇਨਲੀ ਫਿਜ਼ੀਕਲ ਦਾ ਪ੍ਰੈਕਟੀਕਲ ਅੱਜ ਹੋਇਆ, ਠੀਕ ਹੈ। ਫਿਜ਼ੀਕਲ ਦੇ ਪ੍ਰੈਕਟੀਕਲ ਦੇ ਵਿੱਚ ਮਿਡ ਡੇ ਮੀਲ ਵਾਲੀ ਫਾਈਲ ਲੈ ਗਏ ਸੀਗੇ, ਚਾਰਟ ਲੈ ਗਏ ਸੀਗੇ, ਕੋਈ ਨਾ ਕੋਈ ਗੇਮ ਬਣਾ ਕੇ ਉਹਦੇ ਉੱਪਰ ਜਾਂ ਕੋਈ ਨਾ ਕੋਈ ਆਸਣ ਬਣਾ ਕੇ, ਠੀਕ ਹੈ। ਸੋ ਜੇਕਰ ਤੁਸੀਂ ਤੁਸੀਂ ਜਾਓਗੇ ਹੁਣ ਪ੍ਰੈਕਟੀਕਲ ਦੇਣ, ਤਾਂ ਉੱਥੇ ਤੁਹਾਡੇ ਕੋਲੋਂ ਪਹਿਲਾਂ ਤਾਂ ਪੁੱਛਣਗੇ ਤੁਹਾਡੀ ਗੇਮ ਕਿਹੜੀ ਆ, ਠੀਕ ਹੈ। ਜੋ ਮੈਨੂੰ ਦੱਸਿਆ ਸਟੂਡੈਂਟ ਨੇ, ਉਹਨਾਂ ਨੇ ਇਹੀ ਦੱਸਿਆ ਵੀ ਗੇਮ ਕਿਹੜੀ ਆ। ਮੰਨ ਲਓ ਕਿਸੇ ਨੇ ਕ੍ਰਿਕਟ ਦੱਸਿਆ, ਮੈਂ ਲਾਸਟ ਵੀਡੀਓ ਦੇ ਵਿੱਚ ਦੱਸਿਆ ਵੀ ਸੀਗਾ, ਜੇਕਰ ਤੁਸੀਂ ਆਪਦੀ ਗੇਮ ਕ੍ਰਿਕਟ ਨੂੰ ਚੂਜ਼ ਕਰਦੇ ਹੋ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਕਰੰਟ ਇਵੈਂਟ ਕਿਹੜਾ ਚੱਲ ਰਿਹਾ। ਕਰੰਟ ਇਵੈਂਟ ਚੱਲ ਰਿਹਾ ਚੈਂਪੀਅਨ ਟਰੋਫੀ। ਕਿੱਥੇ ਚੱਲ ਰਹੀ ਹੈ? ਪਾਕਿਸਤਾਨ ਦੇ ਵਿੱਚ। ਕਿਹੜੀਆਂ ਕਿਹੜੀਆਂ ਟੀਮਾਂ ਖੇਡ ਰਹੀਆਂ, ਮਤਲਬ ਸੈਮੀਫਾਈਨਲ ਵਿੱਚ ਪਹੁੰਚ ਗਿਆ India, New Zealand, South Africa ਤੇ ਆਸਟ੍ਰੇਲੀਆ। ਸਭ ਤੋਂ ਜ਼ਿਆਦਾ ਹਾਈਐਸਟ ਸਕੋਰ ਕਿਹਦਾ ਚੈਂਪੀਅਨ ਟਰੋਫੀ ਦੇ ਵਿੱਚ? ਇਬਰਾਹਿਮ ਜਰਦਾਨ ਦਾ, ਠੀਕ ਹੈ, ਤੇ ਉਸ ਤੋਂ ਬਾਅਦ ਬੇਨ ਡਕੇਟ ਦਾ, ਠੀਕ ਹੈ। ਸੋ ਇਹ ਸਾਰੇ ਕੁਐਸਚਨ ਪੁੱਛੇ ਗਏ ਅੱਜ ਇੱਕ ਸਟੂਡੈਂਟ ਤੋਂ ਚੈਂਪੀਅਨ ਟਰੋਫੀ ਦੇ ਰਿਲੇਟਡ। ਸੋ ਜਿਹੜੀ ਵੀ ਗੇਮ ਦੱਸੋਗੇ, ਜੇਕਰ ਕਿਸੇ ਨੇ ਕਿਹਾ ਮੇਰੀ ਕੋਈ ਗੇਮ ਵਧੀਆ ਨਹੀਂ ਹੈ, ਠੀਕ ਹੈ, ਤਾਂ ਉਹਨਾਂ ਕੋਲੋਂ ਕੀ ਆਸਣ ਕਰਵਾ ਕੇ ਦੇਖ ਲੈਂਦੇ ਆ ਜਾਂ ਆਸਣ ਦੇ ਬਾਰੇ ਪੁੱਛ ਲੈਂਦੇ ਆ, ਠੀਕ ਹੈ। ਤਾਂ ਤੁਸੀਂ ਕੋਈ ਨਾ ਕੋਈ ਗੇਮ ਆਪਦੀ ਜ਼ਰੂਰ ਕਰਕੇ ਲੈ ਕੇ ਜਾਇਓ, ਠੀਕ ਹੈ, ਜਿਹੜੀ ਤੁਹਾਨੂੰ ਚੰਗੀ ਲੱਗੇ, ਫੁੱਟਬਾਲ, ਕ੍ਰਿਕਟ, ਹਾਕੀ, ਟੈਨਿਸ, ਜੋ ਵੀ ਹੈ, ਤਾਂ ਉਹਦੇ ਬਾਰੇ ਤੁਹਾਨੂੰ ਵਧੀਆ ਨੌਲੇਜ ਹੋਣੀ ਚਾਹੀਦੀ ਹੈ। ਕਰੰਟ ਦੇ ਵਿੱਚ ਮਤਲਬ ਤਾਜ਼ਾ ਕਿਹੜੇ ਕਿਹੜੇ ਇਵੈਂਟ ਚੱਲ ਰਿਹਾ ਉਸ ਗੇਮ ਦੇ ਰਿਲੇਟਡ, ਇਸ ਚੀਜ਼ ਦਾ ਤੁਹਾਨੂੰ ਪਤਾ ਹੋਣਾ ਚਾਹੀਦਾ। ਮਿਡ ਡੇ ਮੀਲ ਬਾਰੇ ਤੁਹਾਨੂੰ ਪਤਾ ਹੋਣਾ ਚਾਹੀਦਾ। ਜਿਹੜਾ ਵੀ ਚਾਰਟ ਬਣਾਓਗੇ, ਜਿਹੜੀ ਵੀ ਗੇਮ ਦਾ, ਜਿਹੜੇ ਵੀ ਆਸਨ ਦਾ, ਉਹਦੇ ਬਾਰੇ ਤੁਹਾਨੂੰ ਡਿਟੇਲ ਦੇ ਵਿੱਚ ਪਤਾ ਹੋਣਾ ਚਾਹੀਦਾ, ਠੀਕ ਹੈ। ਪ੍ਰੈਕਟੀਕਲ ਦੇ ਵਿੱਚ ਕੁਝ ਵੀ ਪੁੱਛਿਆ ਜਾ ਸਕਦਾ ਹੈ। ਜਿਹੜੇ ਕੁਐਸਚਨ ਅੱਜ ਪੁੱਛੇ ਗਏ, ਉਹਨਾਂ ਦੇ ਰਿਲੇਟਡ ਮੈਂ ਤੁਹਾਨੂੰ ਦੱਸਤਾ। ਇੱਕ ਤਾਂ ਗੇਮ ਦੇ ਬਾਰੇ, ਜਿਹੜੀ ਗੇਮ ਤੁਹਾਡੀ ਹੈਗੀ ਆ ਉਹਦੇ ਕੋਈ ਇਵੈਂਟ ਚੱਲ ਰਿਹਾ ਉਹਦੇ ਬਾਰੇ, ਅੱਗੇ ਆਈ ਪੀ ਐਲ ਆਉਣ ਵਾਲਾ ਉਹਦੇ ਬਾਰੇ। ਇਹ ਵੀ ਪੁੱਛ ਸਕਦੇ ਆ ਇੰਡੀਆ ਦੇ ਵਿੱਚ ਕਿਹੜਾ ਇਵੈਂਟ ਚੱਲ ਰਿਹਾ। ਇੰਡੀਆ ਦੇ ਵਿੱਚ ਵੂਮੈਨ ਪ੍ਰੀਮੀਅਰ ਲੀਗ ਚੱਲ ਰਿਹਾ, ਠੀਕ ਹੈ। ਵੂਮੈਨ ਪ੍ਰੀਮੀਅਰ ਲੀਗ ਦੇ ਵਿੱਚ ਕਿੰਨੀਆਂ ਟੀਮਾਂ? ਪੰਜ ਟੀਮਾਂ, ਬੈਂਗਲੌਰ, ਮੁੰਬਈ, ਠੀਕ ਹੈ, ਇੱਕ ਯੂਪੀ ਵਾਰੀਅਰਸ, ਇੱਕ ਗੁਜਰਾਤ ਜਾਇੰਟਸ ਤੇ ਲਾਸਟ ਹੈਗੀ ਆ, ਲਾਸਟ ਟੀਮ ਦਾ ਨਾਮ ਭੁੱਲ ਗਿਆ ਮੈਂ, ਠੀਕ ਹੈ। ਇੱਕ ਹੋਰ ਟੀਮ ਹੈ ਆਪਣੇ ਕੋਲ, ਪੰਜਵੀਂ ਟੀਮ ਹੈ, ਠੀਕ ਹੈ। ਸੋ ਇਹ ਪੰਜ ਟੀਮਾਂ ਨੇ ਉੱਥੇ।
ਤੇ ਇਹਨਾਂ ਦੇ ਬਾਰੇ ਤੁਹਾਡੇ ਕੋਲੋਂ ਕੀ ਹੈ ਪੁੱਛਿਆ ਜਾ, ਸੌਰੀ, ਦਿੱਲੀ ਕੈਪੀਟਲਸ। ਦਿੱਲੀ ਕੈਪੀਟਲ ਦੀ ਟੀਮ ਦੀ ਕੈਪਟਨ ਕੌਣ ਹੈ? ਮੈਗ ਲੈਨਿੰਗ, ਆਸਟ੍ਰੇਲੀਆ ਤੋਂ ਆਸਟ੍ਰੇਲੀਆ ਤੋਂ ਪਲੇਅਰ ਹੈ। ਓਕੇ, ਸੋ ਜੋ ਵੀ ਕੁਐਸਚਨ ਹੈ ਮੈਂ ਤੁਹਾਨੂੰ ਸਾਰੇ ਦੱਸਤੇ, ਠੀਕ ਹੈ, ਜਿਹੜੇ ਅੱਜ ਪੁੱਛੇ ਗਏ ਆ ਤੇ ਜਾਂ ਤੁਹਾਡੇ ਕੋਲ ਵੀ ਪੁੱਛੇ ਜਾ ਸਕਦੇ ਆ। ਤਾਂ ਪਲੀਜ਼ ਕਿਰਪਾ ਕਰਕੇ ਆਪਦੀ ਇੱਕ ਗੇਮ ਜ਼ਰੂਰ ਸਿਲੈਕਟ ਕਰ ਲਿਓ। ਜੇ ਗੇਮ ਸਿਲੈਕਟ ਨਹੀਂ ਕਰੋਗੇ, ਫਿਰ ਤੁਹਾਡੇ ਕੋਲੋਂ ਕੀ ਆਸਣ ਵੀ ਕਰਵਾ ਕੇ ਦੇਖ ਸਕਦੇ ਆ, ਠੀਕ ਹੈ। ਫਿਰ ਉੱਥੇ ਦਰੀ ਤੇ ਬਹਿ ਕੇ, ਲੰਮੇ ਪੈ ਕੇ ਜਿਵੇਂ ਵੀ ਆਸਣ ਕਰਨਾ ਪਏਗਾ, ਉਹ ਕਰਨਾ ਪਏਗਾ, ਕਿਉਂਕਿ ਮਜਬੂਰੀ ਹੈ, ਪ੍ਰੈਕਟੀਕਲ ਹੈ, ਵਾਈਵਾ ਹੋਊਗਾ। ਓਕੇ, ਹੋਰ ਕੁਝ ਨਹੀਂ ਪੁੱਛਿਆ ਗਿਆ ਜ਼ਿਆਦਾ ਖਾਸ। ਤੇ ਅਗਲੀ ਪ੍ਰੈਕਟੀਕਲ ਜਿਹੜੀ ਹੋਊਗੀ ਸੈਲਫ ਅੰਡਰਸਟੈਂਡਿੰਗ, ਉਹਦੇ ਵਿੱਚ ਜਿਹੜੇ ਕੁਐਸਚਨ ਪੁੱਛੇ ਜਾਣਗੇ, ਉਹ ਵੀ ਤੁਹਾਨੂੰ ਆਪਾਂ ਡਿਟੇਲ ਦੇ ਵਿੱਚ ਜਾਣਕਾਰੀ ਜ਼ਰੂਰ ਦੇਵਾਂਗੇ, ਠੀਕ ਹੈ। ਤੇ ਬਾਕੀ ਜੇਕਰ ਕਿਸੇ ਦਾ ਮੰਡੇ ਕੋਈ ਪ੍ਰੈਕਟੀਕਲ ਹੈ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰਿਪਲਾਈ ਕਰਿਓ ਤੇ ਉਹਨਾਂ ਨੂੰ ਆਲ ਦੀ ਬੈਸਟ ਹੈ। Thank you very much.